ਸੋ ਕਿਉ ਬਿਸਰੈ ਜੇ ਘਾਲ ਨ ਭਾਨੈ, ਸੋ ਕਿਉ ਬਿਸਰੈ ਜੇ ਕੀਆ ਜਾਣੈ, ਸੋ ਕਿਉ ਬਿਸਰੈ ਜਿਨ ਸਭ ਕਿਛ ਦੀਆ, ਸੋ ਕਿਉ ਵਿਸਰੈ ਜੇ ਜੀਵਨ ਜੀਆ, ਸੋ ਕਿਉ ਵਿਸਰੈ ਜੇ ਅਗਨ ਮੇ ਰਾਖੈ। ਗੁਰ ਪ੍ਰਸਾਦ ਕੋ ਬਿਰਲਾ ਲਾਖੈ, ਸੋ ਕਿਉ ਵਿਸਰੈ ਜੇ ਬਿਖ ਤੇ ਕਾਢੈ। ਜਨਮ ਜਨਮ ਕਾ ਟੂਟਾ ਗਾਂਢੈ, ਗੁਰ ਪੂਰੈ ਤਤ ਇਹ ਬੁਝਾਇਆ। ਪ੍ਰਭ ਆਪਣਾ ਨਾਨਕ ਜਨ ਧਿਆਇਆ। waheguru. ਗੁੜ ਕਰ ਗਿਆਨ ਧਿਆਨ ਕਰ ਮਹੁਆ, ਭਉ ਪਾਠੀ ਮਨ ਧਾਰਾ। ਸੁਖਮਣ ਨਾਰੀ ਸਹਿਜ ਸਮਾਨੀ, ਪੀਵੈ ਪੀਵਣ ਹਾਰਾ। ਔਦੂ ਮੇਰਾ ਮਨ ਮਤਵਾਰਾ, ਉਨ ਮਦ ਚੜਾ ਮਦਨ ਰਸ ਚਾਖਿਆ, ਤ੍ਰੈ ਭਵਨ ਭਇਆ ਉਜਿਆਰਾ। ਇਹ ਭਗਤ ਕਬੀਰ ਜੀ ਦੀ ਅੰਮ੍ਰਿਤਮਈ ਬਾਣੀ, ਜੋ ਕਿ ਰਾਮਕਲੀ ਰਾਗ ਦੇ ਵਿੱਚ ਰਾਮਕਲੀ ਬਾਣੀ ਭਗਤਾਂ ਕੀ, ਭਗਤ ਕਬੀਰ ਜੀ ਦਾ ਇਹ ਦੂਸਰਾ ਸ਼ਬਦ ਹੈ। ਔਦੂ ਮੇਰਾ ਮਨ ਮਤਵਾਰਾ। ਔਦੂ ਇਹ ਜੋਗੀ ਹੈ, ਵਿਰਕਤ ਜੋਗੀ, ਕਿਉਂਕਿ ਭਗਤ ਕਬੀਰ ਜੀ ਜੋਗੀਆਂ ਦੀ ਗੱਲ ਕਰ ਰਹੇ ਹਨ ਕਿ ਜੋਗੀ ਲੋਕ ਜੋ ਹਨ ਉਹ ਸ਼ਰਾਬ ਪੀ ਕੇ ਸਮਾਧੀਆਂ ਲਾਉਂਦੇ ਹਨ ਅਤੇ ਆਪਣੇ ਪ੍ਰਾਣ ਜੋ ਹਨ ਉਹ ਸੁਖਮਨ ਨਾਰੀ ਦੇ ਵਿੱਚ ਚੜ੍ਹਾ ਕੇ ਆਪਣੇ ਆਪ ਨੂੰ ਸਮਾਧੀ ਦੇ ਰੂਪ ਵਿੱਚ ਬੈਠੇ ਰਹਿੰਦੇ ਹਨ।
ਤੋ ਇੱਥੇ ਜੋਗੀਆਂ ਨੂੰ ਸੰਬੋਧਨ ਕਰਦੇ ਹੋਏ ਭਗਤ ਕਬੀਰ ਜੀ ਕਹਿੰਦੇ ਹਨ, ਓ ਦੂਰ ਹੇ ਵਿਰਕਤ ਜੋਗੀ, ਮੇਰਾ ਮਨ ਮਤਵਾਰਾ, ਮਤਵਾਰਾ ਮਸਤ, ਮੇਰਾ ਮਨ ਵੀ ਮਸਤ ਰਹਿੰਦਾ ਹੈ। ਤੁਸੀਂ ਤਾਂ ਇਹ ਝੂਠੀ ਮਸਤੀਆਂ ਲੈਂਦੇ ਹੋ, ਝੂਠੀ ਸ਼ਰਾਬ ਪੀ ਕੇ ਉਸ ਨਾਲ ਕਹਿੰਦੇ ਹੋ ਕਿ ਸਮਾਧੀ ਲੱਗ ਰਹੀ ਹੈ, ਜਿਹੜੀ ਕਿ ਸਮਾਧੀ ਉਦੋਂ ਤੱਕ ਲੱਗਦੀ ਹੈ ਜਦੋਂ ਤੱਕ ਉਸ ਦਾ ਨਸ਼ਾ ਹੁੰਦਾ ਹੈ, ਫਿਰ ਉਹ ਸਮਾਧੀ ਖਤਮ ਹੋ ਜਾਂਦੀ ਹੈ। ਪਰ ਭਗਤ ਕਬੀਰ ਜੀ ਜੋਗੀਆਂ ਨੂੰ ਸੰਬੋਧਨ ਕਰਦੇ ਹੋਏ ਕਹਿੰਦੇ ਹਨ, ਹੇ ਜੋਗੀ, ਮੇਰੇ ਮਨ ਮੇਰਾ ਮਨ ਵੀ ਮਸਤ ਹੈ, ਮੇਰਾ ਮਨ ਮਤਵਾਰਾ, ਉਨ ਮਦ ਚੜਾ, ਉਨ ਮਦ ਉੱਚੀ ਆਤਮਿਕ ਅਵਸਥਾ ਦੀ ਮਸਤੀ, ਮੈਨੂੰ ਉੱਚੀ ਆਤਮਿਕ ਅਵਸਥਾ ਦੀ ਮਸਤੀ ਚੜੀ ਹੋਈ ਹੈ। ਤੁਹਾਨੂੰ ਤਾਂ ਮਸਤੀ ਜੋ ਹੈ ਉਹ ਸ਼ਰਾਬ ਦੀ ਹੈ, ਜਦੋਂ ਸ਼ਰਾਬ ਦਾ ਨਸ਼ਾ ਚਲੇ ਜਾਏਗਾ ਤਾਂ ਤੁਹਾਡੀ ਮਸਤੀ ਖਤਮ ਹੋ ਜਾਏਗੀ। ਪਰ ਮੈਂ ਵੀ ਮਸਤ ਹਾਂ, ਮੈਨੂੰ ਮਸਤੀ ਚੜੀ ਹੋਈ ਹੈ ਉੱਚੀ ਆਤਮਿਕ ਅਵਸਥਾ ਦੀ। ਉਨਮਦ ਉੱਚੀ ਆਤਮਿਕ ਅਵਸਥਾ ਦੀ, ਉਨਮਦ ਚੜਾ ਮਦਨ ਰਸ ਚਾਖਿਆ, ਅਤੇ ਮੈਂ ਉਹ ਨਾਮ ਰਸ ਜੋ ਕਿ ਮਸਤੀ ਪੈਦਾ ਕਰਦਾ ਹੈ ਉਸ ਨੂੰ ਚੱਖਿਆ ਹੈ। ਤ੍ਰੈ ਭਵਨ ਭਇਆ ਉਜਿਆਰਾ, ਅਤੇ ਇਹ ਨਾਮ ਰਸ ਜਦੋਂ ਮੈਂ ਚੱਖ ਲਿਆ, ਮੈਨੂੰ ਸਾਰੇ ਤ੍ਰਿਭਵਨ ਦੇ ਵਿੱਚ ਸਾਰੇ ਪਾਸੇ ਉਸ waheguru ਦੀ ਹੀ ਜੋਤ ਦਿਖਾਈ ਦੇਣ ਲੱਗ ਪਈ। ਗੁੜ ਕਰ ਗਿਆਨ ਧਿਆਨ ਕਰ ਮਹੁਆ, ਭਉ ਭਾਠੀ ਮਨ ਧਾਰਾ। ਭਗਤ ਕਬੀਰ ਜੀ ਉਪਦੇਸ਼ ਕਰਦੇ ਹਨ ਕਿ ਮੈਂ ਗਿਆਨ ਦਾ ਗੁੜ ਬਣਾਇਆ ਹੈ। ਗਿਆਨ ਉਸ ਆਤਮਿਕ ਜੀਵਨ ਦਾ ਗਿਆਨ, ਉਸ ਪਰਮਾਤਮਾ ਦੇ ਨਾਲ ਡੂੰਘੀ ਸਾਂਝ, ਮੈਂ ਇਹ ਗਿਆਨ ਦਾ ਗੁੜ ਬਣਾਇਆ ਹੈ। ਧਿਆਨ ਕਰ ਮਹੁਆ, ਅਤੇ ਆਪਣੀ ਸੁਰਤ ਨੂੰ ਪ੍ਰਭੂ ਨਾਲ ਜੋੜਿਆ ਹੈ। ਇਹ ਮੇਰੇ ਮਹੁਏ ਦੇ ਫੁੱਲ ਹਨ। ਕਿਉਂਕਿ ਜੋਗੀ ਲੋਕ ਜਦੋਂ ਸ਼ਰਾਬ ਬਣਾਉਂਦੇ ਹਨ ਤਾਂ ਉਹ ਜਿਸ ਤਰ੍ਹਾਂ ਕੱਲ੍ਹ ਦੇ ਵਾਲੇ ਸ਼ਬਦ ਦੇ ਵਿੱਚ ਆਇਆ ਸੀ, ਮੱਟੀ ਬਣਾ ਕੇ ਮਟਕੀ ਦੇ ਵਿੱਚ ਗੁੜ ਪਾਉਂਦੇ ਹਨ ਅਤੇ ਉਸ ਦੇ ਵਿੱਚ ਮਹੁਆ ਜੋ ਹੈ ਇੱਕ ਦਰਖਤ ਹੁੰਦਾ ਹੈ ਜਿਸ ਤੇ ਕਿ ਫੁੱਲਾਂ ਦੀ ਸ਼ਰਾਬ ਬਣਦੀ ਹੈ।
ਉਸ ਗੁੜ ਦੇ ਵਿੱਚ ਮਹੂ ਦੇ ਫੁੱਲ ਵੀ ਪਾ ਦਿੰਦੇ ਹਨ। ਗੁੜ ਕਰ ਗਿਆਨ ਧਿਆਨ ਕਰ ਮਹੁਆ, ਭਉ ਭਾਠੀ ਮਨ ਧਾਰਾ। ਪਰ ਭਗਤ ਕਬੀਰ ਜੀ ਕਹਿੰਦੇ ਹਨ, ਮੈਂ ਤਾਂ ਗਿਆਨ ਦਾ ਗੁੜ ਬਣਾਇਆ ਹੈ ਅਤੇ ਉਸ ਪ੍ਰਭੂ ਦੇ ਵਿੱਚ ਸੁਰਤੀ ਮੈਂ ਜੋ ਜੋੜੀ ਹੈ, ਇਹ ਮੇਰੇ ਲਈ ਮਹੂਏ ਦੇ ਫੁੱਲ ਹਨ। ਭਉ ਭਾਠੀ ਮਨ ਧਾਰਾ, ਅਤੇ ਮਨ ਦੇ ਵਿੱਚ ਜੋ ਮੈਂ ਉਸ waheguru ਦਾ ਭਉ ਟਿਕਾਇਆ ਹੋਇਆ ਹੈ, ਇਹ ਮੇਰੇ ਲਈ ਭੱਠੀ ਹੈ। ਭਉ ਉਸ waheguru ਦਾ ਅਦਬ, ਇਹ ਜੋ ਹੈ ਇਹ ਭੱਠੀ ਹੈ। ਸੁਖਮਣ ਨਾਰੀ ਸਹਿਜ ਸਮਾਣੀ, ਪੀਵੈ ਪੀਵਣ ਹਾਰਾ। ਉਹ ਜੋ ਜੋਗੀ ਲੋਕ ਹਨ, ਉਹ ਤਾਂ ਪ੍ਰਾਣਾਯਾਮ ਦੇ ਰਾਹੀਂ ਆਪਣੇ ਪ੍ਰਾਣ ਜੋ ਹਨ ਉਹ ਸੁਖਮਣਾ ਨਾੜੀ ਦੇ ਵਿੱਚ ਟਿਕਾਉਂਦੇ ਹਨ, ਤਾਂ ਜੋ ਉਤਨਾ ਚਿਰ ਉਹ ਸ਼ਾਂਤ ਰਹਿੰਦੇ ਹਨ ਜਿਤਨਾ ਚਿਰ ਉਹ ਸੁਖਮਣਾ ਨਾੜੀ ਦੇ ਵਿੱਚ ਪ੍ਰਾਣ ਟਿਕੇ ਰਹਿੰਦੇ ਹਨ। ਪਰ ਜਦੋਂ ਉਹ ਇਹ ਪੀਤਾ ਹੋਇਆ ਨਸ਼ਾ ਜਿਹਦੇ ਦੇ ਨਾਲ ਉਹ ਸੁਖਮਣਾ ਨਾੜੀ ਦੇ ਵਿੱਚ ਆਪਣੇ ਪ੍ਰਾਣ ਚਾੜ੍ਹਦੇ ਹਨ, ਉਹ ਨਸ਼ੇ ਦਾ ਉਹ ਖਤਮ ਹੋ ਜਾਂਦਾ ਹੈ, ਤਾਂ ਫਿਰ ਉਹਨਾਂ ਦੀ ਸਮਾਧੀ ਟੁੱਟ ਜਾਂਦੀ ਹੈ। ਭਗਤ ਕਬੀਰ ਜੀ ਉਪਦੇਸ਼ ਕਰਦੇ ਹਨ ਕਿ ਮੈਂ ਤਾਂ ਗਿਆਨ ਦਾ ਗੁੜ ਬਣਾਇਆ ਹੈ, ਉਸ ਪਰਮਾਤਮਾ ਨਾਲ ਸੁਰਤ ਜੋੜੀ ਹੈ, ਇਹ ਮਹੂ ਦੇ ਫੁੱਲ ਬਣਾਏ ਹਨ, ਮਨ ਵਿੱਚ ਉਸ waheguru ਦਾ ਭਉ ਅਦਬ ਟਿਕਾਇਆ ਹੈ, ਇਹ ਮੈਂ ਭੱਠੀ ਬਣਾਈ ਹੈ। ਅਤੇ ਇਹ ਇਹਨਾਂ ਕਰਕੇ, ਗਿਆਨ ਕਰਕੇ, ਧਿਆਨ ਕਰਕੇ ਅਤੇ ਉਸ waheguru ਦੇ ਅਦਬ ਕਰਕੇ, ਡਰ ਕਰਕੇ ਮੈਂ ਸਦਾ ਹੀ ਸਹਿਜ ਦੇ ਵਿੱਚ ਟਿਕਿਆ ਰਹਿੰਦਾ ਹਾਂ। ਉਹ ਤਾਂ ਕੁਛ ਚਿਰ ਲਈ ਟਿਕਦੇ ਹਨ, ਕੁਛ ਚਿਰ ਲਈ ਨਸ਼ਾ ਦੇ ਕਰਕੇ ਸਮਾਧੀ ਲੱਗਦੀ ਹੈ, ਪਰ ਕਬੀਰ ਜੀ ਕਹਿ ਰਹੇ ਹਨ, ਮੈਂ ਤਾਂ ਸਦਾ ਲਈ ਸਹਿਜ ਅਵਸਥਾ, ਅਡੋਲ ਅਵਸਥਾ ਦੇ ਵਿੱਚ ਟਿਕਿਆ ਰਹਿੰਦਾ ਹਾਂ। ਸੁਖਮਣ ਨਾਰੀ ਸਹਿਜ ਸਮਾਣੀ, ਪੀਵੈ ਪੀਵਣ ਹਾਰਾ। ਪੀਵਣ ਹਾਰਾ, ਫਿਰ ਇਹ ਮਨ ਜੋ ਹੈ, ਕਿਉਂਕਿ ਗਿਆਨ ਵੀ ਮਿਲ ਗਿਆ, ਉਸ waheguru ਦਾ ਗਿਆਨ ਮਿਲ ਗਿਆ, ਉਸ waheguru ਦੇ ਨਾਲ ਸੁਰਤ ਜੁੜ ਗਈ, ਉਸ waheguru ਦਾ ਅੰਦਰ ਡਰ ਭਉ ਪੈਦਾ ਹੋ ਗਿਆ, ਅੰਦਰ ਸਹਿਜ ਪੈਦਾ ਹੋ ਗਿਆ। ਫਿਰ ਇਸ ਕਰਕੇ ਪੀਵੈ ਪੀਵਣ ਹਾਰਾ, ਇਹ ਮਨ ਜੋ ਨਾਮ ਰਸ ਨੂੰ ਪੀਣ ਜੋਗਾ ਹੋ ਜਾਂਦਾ ਹੈ, ਫਿਰ ਇਹ ਸਦਾ ਹੀ ਉਸ ਨਾਮ ਰਸ ਨੂੰ ਹੀ ਪੀਂਦਾ ਹੈ, ਕਿਉਂਕਿ ਬਾਕੀ ਜੋ ਰਸ ਹਨ ਉਹ ਤਾਂ ਛੋਛੇ ਹਨ।
ਸਿਰਫ ਇਹ ਨਾਮ ਰਸ ਹੀ ਜੋ ਹੈ ਉਹ ਸਦਾ ਹੀ ਰਹਿਣ ਵਾਲਾ ਹੈ, ਕਿਉਂਕਿ ਆਪਾਂ ਪਿਛਲੇ ਸ਼ਬਦ ਦੇ ਵਿੱਚ ਜੋ ਭਗਤ ਕਬੀਰ ਜੀ ਦਾ ਸ਼ਬਦ ਸੀ ਉਸ ਦੇ ਵਿੱਚ ਵੀ ਉਹ ਇਹੀ ਉਪਦੇਸ਼ ਕਰਦੇ ਹਨ, ਕਹਿ ਕਬੀਰ ਸਗਲੇ ਮਦ ਛੂਛੇ, ਇਹ ਮਹਾਰਸ ਸਾਚੋ ਰੇ। ਕਿ ਸਾਰੇ ਹੀ ਹੋਰ ਨਸ਼ੇ ਜੋ ਹਨ ਉਹ ਝੂਠੇ ਹਨ, ਛੂਛੇ ਹਨ, ਹਲਕੇ ਹਨ। ਇਹ ਜੋ ਨਾਮ ਰਸ ਹੈ ਇਹ ਮਹਾਰਸ ਹੈ, ਇਹੀ ਸੱਚ ਹੈ, ਇਹ ਸਦਾ ਰਹਿਣ ਵਾਲਾ ਹੈ, ਇਹ ਕਦੇ ਵੀ ਖਤਮ ਹੋਣ ਵਾਲਾ ਨਹੀਂ ਹੈ। ਔਦੂ ਮੇਰਾ ਮਨ ਮਤਵਾਰਾ, ਉਣ ਮਦ ਚੜਾ ਮਦਨ ਰਸ ਚਾਖਿਆ, ਤ੍ਰੈ ਭਵਨ ਪਿਆ ਉਜਿਆਰਾ। ਰਹਾਉ। ਦੋਏ ਪੁਰ ਜੋਰ ਰਸਾਈ ਭਾਠੀ, ਪੀਓ ਮਹਾਰਸ ਭਾਰੀ। ਦੋਏ ਦੋਏ ਪੁਰ ਜੋਰ, ਦੋਏ ਪੁਰ ਇਹ ਧਰਤੀ ਅਤੇ ਆਕਾਸ਼, ਇਹਨਾਂ ਨੂੰ ਜੋੜ ਕੇ, ਅਰਥਾਤ ਆਪਣੇ ਵਿੱਚੋਂ ਜਗਤ ਦਾ ਮੋਹ ਖਤਮ ਕਰਕੇ, ਮਾਇਆ ਦਾ ਮੋਹ ਖਤਮ ਕਰਨਾ, ਇਹ ਮੈਂ ਭਾਠੀ, ਉਹ ਜੋ ਭੱਠੀ ਜੋ ਹੈ ਉਹ ਰਸਾਈ ਹੈ, ਉਹ ਤਪਾਈ ਹੈ। ਉਹ ਭੱਠੀ ਜਿਹਦੇ ਉੱਤੇ ਮਟਕੀ ਰੱਖ ਕੇ, ਜਿਸ ਵਿੱਚ ਗੁੜ ਪਾ ਕੇ, ਮਹੂ ਦੇ ਫੁੱਲ ਪਾ ਕੇ ਇਹ ਸ਼ਰਾਬ ਕੱਢਦੇ ਹਨ। ਪਰ ਭਗਤ ਕਬੀਰ ਜੀ ਕਹਿੰਦੇ ਹਨ ਮੇਰੇ ਲਈ ਭੱਠੀ ਕੀ ਹੈ? ਮੇਰੇ ਲਈ ਭੱਠੀ ਹੈ ਮੈਂ ਕਿ ਜਗਤ ਦਾ ਮੋਹ, ਮਾਇਆ ਦਾ ਮੋਹ ਤਿਆਗ ਦਿੱਤਾ, ਇਹ ਮੈਂ ਆਪਣੇ ਲਈ ਭੱਠੀ ਬਣਾਈ ਹੈ। ਪੀਓ ਮਹਾਰਸ ਭਾਰੀ, ਅਤੇ ਭਾਰੀ ਇਹ ਵੱਡਾ ਮਹਾਰਸ ਜੋ ਹੈ, ਨਾਮ ਰਸ ਜੋ ਹੈ, ਮੈਂ ਪੀ ਰਿਹਾ ਹਾਂ। ਕਾਮ ਕ੍ਰੋਧ ਦੋਏ ਕੀਏ ਜਲੇਤਾ, ਛੂਟ ਗਈ ਸੰਸਾਰੀ। ਜਲੇਤਾ ਬਾਲਣ, ਉਸ ਭੱਠੀ ਦੇ ਵਿੱਚ ਬਾਲਣ ਬਾਲਿਆ ਜਾਂਦਾ ਹੈ ਤਾਂ ਜੋ ਉਸ ਦੇ ਵਿੱਚ ਜੋ ਗੁੜ ਜਾਂ ਹੋਰ ਚੀਜ਼ਾਂ ਜੋ ਵੀ ਪਾਈਆਂ ਹਨ ਉਹਨਾਂ ਨੂੰ ਉਬਾਲਿਆ ਜਾ ਸਕੇ, ਭਾਫ ਬਣਾ ਕੇ ਉਸ ਦਾ ਫਿਰ ਅਰਕ ਕੱਢ ਕੇ ਸ਼ਰਾਬ ਜਾਂ ਹੋਰ ਚੀਜ਼ ਜੋ ਬਣਾਉਂਦੇ ਹਨ। ਜੋਗੀ ਲੋਕ ਤਾਂ ਉਹ ਅਰਕ ਕੱਢ ਕੇ ਸ਼ਰਾਬ ਹੀ ਬਣਾਉਂਦੇ ਹਨ। ਇਸ ਕਰਕੇ ਕਵੀ ਭਗਤ ਕਬੀਰ ਜੀ ਉਪਦੇਸ਼ ਕਰਦੇ ਹਨ ਕਿ ਕਾਮ ਕਰੋਧ ਦੋਏ ਕੀਏ ਜਲੇਤਾ, ਮੈਂ ਕਾਮ ਅਤੇ ਕ੍ਰੋਧ ਦੋਨਾਂ ਨੂੰ ਹੀ ਉਸ ਦੇ ਵਿੱਚ ਬਾਲਣ ਬਣਾ ਦਿੱਤਾ ਹੈ। ਮੈਂ ਭੱਠੀ ਦੇ ਵਿੱਚ ਕਾਮ ਕ੍ਰੋਧ ਇਹਨਾਂ ਨੂੰ ਜਲਾ ਦਿੱਤਾ ਹੈ। ਛੂਟ ਗਈ ਸੰਸਾਰੀ। ਇਸ ਤਰ੍ਹਾਂ ਕਰਨ ਦੇ ਨਾਲ ਮੇਰਾ ਸੰਸਾਰ ਦਾ ਸਾਰਾ ਮੋਹ ਜੋ ਹੈ ਉਹ ਖਤਮ ਹੋ ਗਿਆ ਹੈ। ਪ੍ਰਗਟ ਪ੍ਰਗਾਸ ਗਿਆਨ ਗੁਰ ਗੰਮਤ, ਸਤਿਗੁਰ ਤੇ ਸੁਧ ਪਾਈ। ਗਿਆਨ ਗੁਰ, ਗੁਰੂ ਦਾ ਗਿਆਨ, ਗੰਮਤ, ਗੰਮਤ ਪਹੁੰਚ, ਇਹ ਗੁਰੂ ਦਾ ਅੰਮ੍ਰਿਤਮਈ ਜੋ ਗਿਆਨ ਹੈ ਇਹ ਉਸ ਪਰਮਾਤਮਾ ਤੱਕ ਪਹੁੰਚ ਪੈਦਾ ਕਰ ਦਿੰਦਾ ਹੈ। ਗੰਮਤ ਪਹੁੰਚ ਪੈਦਾ ਕਰਨੀ। ਇਸ ਗੁਰੂ ਦੇ ਗਿਆਨ ਦੇ ਨਾਲ ਉਸ ਪਰਮਾਤਮਾ ਦੇ ਨਾਲ ਮੇਰੀ ਪਹੁੰਚ, ਉਸ ਦੇ ਨਾਲ ਮੇਰੀ ਸੁਰਤ ਜੁੜ ਗਈ ਹੈ। ਪ੍ਰਗਟ ਪ੍ਰਗਾਸ, ਅਤੇ ਮੇਰੇ ਅੰਦਰ ਨਾਮ ਦਾ ਪ੍ਰਗਾਸ਼ ਪੈਦਾ ਹੋ ਗਿਆ ਹੈ। ਜਦੋਂ ਗੁਰੂ ਦਾ ਗਿਆਨ ਮਿਲਿਆ, ਗੁਰੂ ਦੇ ਗਿਆਨ ਦੇ ਨਾਲ ਉਸ ਪਰਮਾਤਮਾ ਦੇ ਨਾਲ ਪਹੁੰਚ ਪੈਦਾ ਹੋ ਗਈ, ਉਸ ਪਰਮਾਤਮਾ ਦੀ ਸੋਝੀ ਆ ਗਈ, ਉਸ ਪਰਮਾਤਮਾ ਦੇ ਨਾਲ ਮੇਲ ਹੋ ਗਿਆ, ਫਿਰ ਅੰਦਰ ਪ੍ਰਗਾਸ ਪੈਦਾ ਹੋ ਗਿਆ। ਪ੍ਰਗਟ ਪ੍ਰਗਾਸ ਗਿਆਨ ਗੁਰ ਗੰਮਤ, ਸਤਿਗੁਰ ਤੇ ਸੁਧ ਪਾਈ। ਪਰ ਇਹ ਸੁਧ ਜੋ ਹੈ, ਇਹ ਉੱਚੀ ਬੁੱਧੀ ਜੋ ਹੈ, ਮੈਨੂੰ ਸਤਿਗੁਰੂ ਕੋਲੋਂ ਪ੍ਰਾਪਤ ਹੋਈ। ਸਤਿਗੁਰੂ ਕੋਲੋਂ ਇਹ ਗਿਆਨ ਪ੍ਰਾਪਤ ਹੋਇਆ ਕਿ ਉਸ ਪਰਮਾਤਮਾ ਦੇ ਨਾਲ ਕਿਸ ਤਰ੍ਹਾਂ ਮੈਂ ਸਾਂਝ ਪਾ ਸਕਦਾ ਹਾਂ। ਅਤੇ ਜਦੋਂ ਗੁਰੂ ਨੇ ਬਖਸ਼ਿਸ਼ ਕੀਤੀ, ਆਪਣੇ ਗਿਆਨ ਦੀ ਬਖਸ਼ਿਸ਼ ਕੀਤੀ, ਮੈਨੂੰ ਉਸ ਗੁਰੂ ਦੇ ਗਿਆਨ ਦੇ ਨਾਲ ਉਸ ਪਰਮਾਤਮਾ ਦੀ ਸੋਝੀ ਹੋਈ, ਪਰਮਾਤਮਾ ਦੇ ਨਾਲ ਮੇਲ ਹੋਇਆ ਤੇ ਮੇਰੇ ਅੰਦਰ ਪ੍ਰਗਾਸ, ਨਾਮ ਦਾ ਪ੍ਰਗਾਸ ਪ੍ਰਗਟ ਹੋ ਗਿਆ। ਦਾਸ ਕਬੀਰ ਤਾਸ ਮਦ ਮਾਤਾ, ਉਚਕ ਨ ਕਬਹੂੰ ਜਾਈ। ਪ੍ਰਭੂ ਦਾ ਦਾਸ ਕਬੀਰ ਤਾਸ ਮਦ ਮਾਤਾ, ਉਸ ਮਦ ਦੇ ਵਿੱਚ, ਉਸ ਰਸ ਦੇ ਵਿੱਚ ਮਸਤਿਆ ਹੋਇਆ ਹੈ। ਕਿਹੜਾ ਰਸ? ਨਾਮ ਰਸ। ਉਹ ਨਾਮ ਰਸ ਕਿਸ ਤਰ੍ਹਾਂ ਪੈਦਾ ਹੋਇਆ? ਉਸ ਪਰਮਾਤਮਾ ਦੇ ਗਿਆਨ ਤੋਂ, ਉਸ ਪਰਮਾਤਮਾ ਦੇ ਸੁਰਤ ਜੋੜਨ ਦੇ ਨਾਲ, ਧਿਆਨ ਜੋੜਨ ਦੇ ਨਾਲ, ਉਸ ਪਰਮਾਤਮਾ ਦਾ ਆਪਣੇ ਅੰਦਰ ਅਦਬ ਪੈਦਾ ਕਰਨ ਦੇ ਨਾਲ, ਇਹਨਾਂ ਦੇ ਨਾਲ ਅੰਦਰ ਫਿਰ ਆਤਮਿਕ ਅਡੋਲਤਾ ਆਈ, ਫਿਰ ਨਾਮ ਰਸ ਦੀ ਪ੍ਰਾਪਤੀ ਹੋ ਗਈ। ਔਰ ਇੱਥੇ ਇਸ ਕਰਕੇ ਕੋ ਭਗਤ ਕਬੀਰ ਜੀ ਉਪਦੇਸ਼ ਕਰਦੇ ਹਨ, ਦਾਸ ਕਬੀਰ ਤਾਸ ਮਦ ਮਾਤਾ, ਪ੍ਰਭੂ ਦਾ ਦਾਸ ਕਬੀਰ ਇਹੋ ਜਿਹੇ ਮਦ, ਇਹੋ ਜਿਹੇ ਨਸ਼ੇ ਦੇ ਵਿੱਚ ਮਸਤ ਹੋਇਆ ਹੋਇਆ ਹੈ, ਨਾਮ ਰਸ ਦੇ ਵਿੱਚ ਮਸਤ ਹੋਇਆ ਹੋਇਆ ਹੈ। ਉਚਕ ਨਾ ਕਬਹੂ ਜਾਈ, ਜਿਹੜੀ ਕਿ ਨਾਮ ਰਸ ਦੀ ਮਸਤੀ ਹੈ ਉਹ ਕਦੇ ਵੀ ਨਹੀਂ ਖਤਮ ਹੁੰਦੀ, ਕਿਉਂਕਿ ਇਹ ਨਾਮ ਰਸ ਹੀ ਹੈ ਜੋ ਸਦਾ ਰਹਿਣ ਵਾਲਾ ਹੈ। ਬਾਕੀ ਰਸ ਜੋ ਹਨ ਉਹ ਤਾਂ ਛੂਛੇ ਹਨ, ਉਹ ਖਤਮ ਹੋ ਜਾਂਦੇ ਹਨ। ਕਹਿ ਕਬੀਰ ਸਗਲੇ ਮਦ ਛੂਛੇ, ਇਹ ਮਹਾਰਸ ਸਾਚੋ ਰੇ। ਇਹੀ ਮਹਾਰਸ ਜੋ ਹੈ ਇਹੀ ਸੱਚਾ ਹੈ। ਸਤਿਗੁਰੂ ਕਿਰਪਾ ਕਰਨ ਅਸੀਂ ਇਸ ਮਹਾਰਸ ਨਾਮ ਰਸ ਦੇ ਨਾਲ ਜੁੜੀਏ, ਜਿਹੜਾ ਕਿ ਨਾਮ ਰਸ ਜਿਸ ਦੀ ਕਿ ਮਸਤੀ ਕਦੀ ਵੀ ਖਤਮ ਨਹੀਂ ਹੁੰਦੀ, ਇਸ ਦੀ ਖੁਮਾਰੀ ਕਦੀ ਵੀ ਖਤਮ ਨਹੀਂ ਹੁੰਦੀ। ਬਾਕੀ ਜੋ ਹਨ ਉਹ ਤਾਂ ਝੂਠੇ ਰਸ ਹਨ। ਉਹ ਝੂਠੇ ਰਸ ਜਦੋਂ ਤੱਕ ਉਹਨਾਂ ਦਾ ਨਸ਼ਾ ਰਹਿੰਦਾ ਹੈ, ਮਸਤੀ ਰਹਿੰਦੀ ਹੈ, ਉਸ ਤੋਂ ਬਾਅਦ ਉਹਨਾਂ ਦੀ ਮਸਤੀ ਖਤਮ ਹੋ ਜਾਂਦੀ ਹੈ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।